Nagar Nigam ਕਮਿਸ਼ਨਰ HINDU ਨੇ, DC HINDU ਨੇ, ਪੁਲਿਸ ਕਮਿਸ਼ਨਰ HINDU ਨੇ, ਤੁਸੀਂ ਉਹਨਾਂ ਨੂੰ ਅੱਜ ਤੱਕ ਮੰਗ ਪੱਤਰ ਦਿੱਤਾ ਵੀ ਸਾਡੀ ਗਊ ਸੜਕਾਂ ਤੇ ਕਿਉਂ?
ਜਾਗ ਹਿੰਦੂਆ ਜਾਗ ਬਈ, ਹੁਣ ਜਾਗੋ ਆਈ ਆ।
ਜਾਗ ਬਈ ਹੁਣ ਜਾਗੋ ਆਈ ਆ।
ਕਿ ਕਾਰਪੋਰੇਸ਼ਨ ਦੇ ਚੁਣਾਵ ਆ ਰਹੇ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਹਿੰਦੂ ਸਮਾਜ ਦੀ ਬਹੁ ਸੰਖਿਆ ਹੈਗੀ ਹੈ, ਉੱਥੇ ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ। ਹਿੰਦੂ ਸਮਾਜ ਚਾਹੁੰਦਾ ਵੀ ਜਿਸ ਇਲਾਕੇ 'ਚ ਸਾਡੀ ਆਬਾਦੀ ਜ਼ਿਆਦਾ, ਉੱਥੇ ਸਾਡਾ ਉਮੀਦਵਾਰ ਕਿਉਂ ਨਾ ਹੋਵੇ?
ਹਿੰਦੂਆਂ ਦਾ ਹੱਕ ਇੱਥੇ ਰੱਖ।
ਸੁਖਬੀਰ ਬਾਦਲ ਜੀ ਨੇ ਗੱਲ ਸੁਣੀ ਨਾ, ਉਹਨਾਂ ਨੇ ਕੀ ਕਿਹਾ ਵੀ ਮੇਰੀ ਸਰਕਾਰ ਜਦੋਂ ਆਈ, ਮੈਂ ਡਿਪਟੀ CM HINDU ਲਾਊਂਗਾ। ਐਸਾ ਪਹਿਲੀ ਵਾਰੀ ਹੋਇਆ 1966 ਤੋਂ ਬਾਅਦ, ਪੰਜਾਬੀ ਸੂਬੇ ਤੋਂ ਬਾਅਦ, ਵੀ ਕਿਸੇ ਰਾਜਨੀਤਿਕ ਦਲ ਨੇ ਹਿੰਦੂ ਸ਼ਬਦ ਦਾ ਵੀ ਪ੍ਰਯੋਗ ਕੀਤਾ ਹੋਵੇ।
ਇਹ ਕੰਮ ਤਾਂ ਕਾਰਪੋਰੇਸ਼ਨ ਦਾ ਨਾ, ਗਊਆਂ ਨੂੰ ਸੰਰਕਸ਼ਣ ਦੇਣਾ, ਕਾਊ ਟੈਕਸ ਵੀ ਲੈਂਦੀਆਂ ਸਰਕਾਰਾਂ, ਕਾਰਪੋਰੇਸ਼ਨਾਂ ਕੱਟਦੀਆਂ। ਫਿਰ ਇਹ ਕੰਮ ਜੇ ਅਸੀਂ ਗਰਾਊਂਡ ਤੋਂ ਨਹੀਂ ਸ਼ੁਰੂ ਹੋਵਾਂਗੇ ਤੇ ਫਿਰ ਅਸੀਂ ਕਿੱਦਾਂ ਕਰਾਂਗੇ?
ਅਸੀਂ ਕਿਉਂ ਨਾ ਚਾਹਾਂਗੇ ਸਾਡਾ ਹਿੰਦੂ ਸਮਾਜ ਦਾ ਵਿਅਕਤੀ ਮੁੱਖ ਮੰਤਰੀ ਹੋਵੇ? ਅਸੀਂ ਕਿਉਂ ਨਾ ਚਾਹਾਂਗੇ ਹਿੰਦੂ ਸਮਾਜ ਦਾ ਵਿਅਕਤੀ ਲੁਧਿਆਣੇ ਦਾ ਮੇਅਰ ਹੋਵੇ? ਦੱਸੋ ਨਾ, ਅਸੀਂ ਕਿਉਂ ਨਾ ਚਾਹਾਂਗੇ ਹਿੰਦੂ ਸਮਾਜ ਦਾ ਵਿਅਕਤੀ ਅੰਮ੍ਰਿਤਸਰ ਦਾ ਮੇਅਰ ਹੋਵੇ? ਕਿਉਂ ਅਸੀਂ ਸਾਰੀ ਉਮਰ ਛੱਟੇ ਮਾਰੀਏ?
ਅਕਸਰ ਹੀ ਹਿੰਦੂ ਨੇਤਾਵਾਂ ਦੀ ਗੱਲ ਕਰਨ ਵਾਲੇ shivsena ਨੇਤਾਵਾਂ ਨੇ ਇਸ ਵਾਰ ਇੱਕ ਨਵਾਂ ਮੁੱਦਾ ਰੱਖਿਆ ਨਗਰ ਨਿਗਮ ਚੁਣਾਵ ਦੇ ਵਿੱਚ। ਇਹਨਾਂ ਦੀ ਮੰਗ ਹੈ ਕਿ ਉਹਨਾਂ ਇਲਾਕਿਆਂ ਦੇ ਵਿੱਚ ਹਿੰਦੂ ਨੇਤਾਵਾਂ ਨੂੰ ਹੀ ਨਗਰ ਨਿਗਮ ਚੁਣਾਵ ਲੜਾਏ ਜਾਣ, ਜਿਨ੍ਹਾਂ ਇਲਾਕਿਆਂ ਦੇ ਵਿੱਚ ਹਿੰਦੂ ਵੋਟ ਜ਼ਿਆਦਾ ਹੈ। ਇਹਨਾਂ ਦੀ ਇਸ ਮੰਗ ਨੂੰ ਰਾਜਨੀਤਿਕ ਪਾਰਟੀਆਂ ਕਿਸ ਤਰੀਕੇ ਨਾਲ ਦੇਖਦੀਆਂ, ਇਹ ਤਾਂ ਹੁਣ ਆਉਣ ਵਾਲੇ ਚੁਣਾਵਾਂ 'ਚ ਹੀ ਪਤਾ ਲੱਗੇਗਾ। ਲੇਕਿਨ ਇਸ ਬਾਰੇ ਗੱਲਬਾਤ ਕਰਨ ਵਾਸਤੇ ਅੱਜ ਸਾਡੇ ਨਾਲ ਜੁੜੇ ਨੇ ਹਿੰਦੂ ਨੇਤਾ ਰਾਜੀਵ ਟੰਡਨ ਜੀ, ਸੰਦੀਪ ਥਾਪਰ ਗੋਰਾ ਜੀ ਔਰ ਸਾਡੇ ਜਰਨਲਿਸਟ ਦੀਪਕ ਕਤਿਆਲ ਜੀ। ਰਾਜੀਵ ਜੀ, ਤੁਸੀਂ ਮੰਗ ਰੱਖੀ ਹੈ ਵੀ ਹਿੰਦੂ ਨੇਤਾਵਾਂ ਨੂੰ ਉਹਨਾਂ ਇਲਾਕਿਆਂ ਦੇ ਵਿੱਚ ਉਤਾਰਿਆ ਜਾਵੇ।
ਵੀਰ ਬਜਰੰਗੇ, ਹਰ ਹਰ ਮਹਾਦੇਵ।
ਤੁਹਾਡੀ ਇਹ ਮੰਗ ਤੁਹਾਨੂੰ ਲੱਗਦਾ ਹੈ ਰਾਜਨੀਤਿਕ ਪਾਰਟੀਆਂ ਕਿਸ ਤਰੀਕੇ ਨਾਲ ਦੇਖਣਗੀਆਂ?
ਸਵਾਲ ਰਾਜਨੀਤਿਕ ਪਾਰਟੀਆਂ ਦਾ ਨਹੀਂ, ਪਹਿਲਾਂ ਤਾਂ ਸਵਾਲ ਅਸੀਂ ਆਪਣੇ ਸਮਾਜ ਨਾਲ ਕੀਤਾ। ਸਾਡਾ ਸਵਾਲ ਆਪਣੇ ਸਮਾਜ ਕੋਲ ਵੀ ਹੈ ਵੀ ਜਾਗ ਹਿੰਦੂ ਜਾਗ ਵੀ ਹੁਣ ਜਾਗੋ ਆਈ ਹੈ, ਜਾਗ ਹਿੰਦੂ ਜਾਗ ਬਈ ਅਬ ਜਾਗੋ ਆਈ ਹੈ। ਅਸੀਂ ਸਵਾਲ ਇੱਕੋ ਹੀ ਗੱਲ ਹੁਣ ਨਹੀਂ ਚੱਕਿਆ, ਬੜੀ ਦੇਰ ਦਾ ਚੱਕ ਰਹੇ ਹਾਂ ਵੀ ਜਿੱਥੇ ਜਿੱਥੇ ਹਿੰਦੂਆਂ ਦੀ ਸੰਖਿਆ ਜ਼ਿਆਦਾ ਹੈ, ਉੱਥੇ ਉੱਥੇ ਹਿੰਦੂ ਸਮਾਜ ਦਾ ਉਮੀਦਵਾਰ ਕਿਉਂ ਨਹੀਂ? ਛੋਟਾ ਜਿਹਾ ਸਵਾਲ ਹੈ। ਮਲੇਰਕੋਟਲੇ ਸ਼ਹਿਰ ਵਿੱਚ ਮੁਸਲਿਮ ਬਹੁਲ ਆਬਾਦੀ ਹੈ, ਉੱਥੇ ਹਰ ਵਕਤ ਜਿਹੜੀ ਵੀ ਰਾਜਨੀਤਿਕ ਪਾਰਟੀ ਦਾ ਉਮੀਦਵਾਰ ਹੁੰਦਾ, ਮੁਸਲਿਮ ਸਮਾਜ ਤੋਂ ਹੁੰਦਾ। ਤਾਂ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਹਿੰਦੂ ਬਹੁਲ ਆਬਾਦੀ ਹੈ ਤੇ ਉੱਥੇ ਦਾ ਉਮੀਦਵਾਰ ਹਿੰਦੂ ਕਿਉਂ ਨਾ ਹੋਵੇ? ਕਿਉਂ ਨਾ ਹੋਵੇ ਨਾ, ਦੱਸੋ ਨਾ। ਹੁਣ ਕਾਰਪੋਰੇਸ਼ਨ ਦੇ ਚੁਣਾਵ ਹੋਣ ਜਾ ਰਹੇ ਨੇ ਪੰਜਾਬ ਦੇ ਵਿੱਚ। ਸਾਡੀ ਇੱਕੋ ਇੱਕ ਰਾਜਨੀਤਿਕ ਦਲਾਂ ਤੋਂ ਮੰਗ ਹੈ ਵੀ ਜਿੱਥੇ ਹਿੰਦੂਆਂ ਦੀ ਸੰਖਿਆ ਜ਼ਿਆਦਾ ਹੈ, ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ। ਰਾਜਨੀਤਿਕ ਹੱਕ ਮੰਗਿਆ। ਐਸਾ ਪਹਿਲੀ ਵਾਰ ਹੋਇਆ ਵੀ ਪੰਜਾਬ ਦੇ ਵਿੱਚ 1966 ਤੋਂ ਬਾਅਦ ਹਿੰਦੂ ਸਮਾਜ ਆਪਣਾ ਰਾਜਨੀਤਿਕ ਹੱਕ ਮੰਗ ਰਿਹਾ।
ਤੁਹਾਨੂੰ ਲੱਗਦਾ ਰਾਜਨੀਤਿਕ ਪਾਰਟੀਆਂ ਤੁਹਾਡੀ ਇਸ ਮੰਗ ਦੇ ਉੱਤੇ ਵਿਚਾਰ ਕਰਨਗੀਆਂ? ਕਿਉਂਕਿ ਤੁਸੀਂ ਲਗਾਤਾਰ ਹੀ ਆਹ ਮੰਗ ਰੱਖਦੇ ਆ ਰਹੇ ਹੋ।
ਵਿਚਾਰ ਕਿਉਂ ਨਹੀਂ ਕਰਨਗੇ? ਜਦੋਂ ਅਸੀਂ ਗੱਲ ਕੀਤੀ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ, ਕਿਤੇ ਨਾ ਕਿਤੇ ਜਦੋਂ ਅਸੀਂ ਚਰਚਾ ਛੇੜੀ ਨਾ, ਗਲੀ ਮਹੱਲੇ ਚਰਚਾ ਹੋਈ, ਤਾਂ ਰਾਜਨੀਤਿਕ ਪਾਰਟੀਆਂ ਦੇ ਨਾ ਜਿਹੜੇ ਆਗੂ ਹੁੰਦੇ ਆ, ਉਹਨਾਂ ਦੇ ਕੰਨ ਬੜੇ ਵੱਡੇ ਹੁੰਦੇ ਆ। ਜਦੋਂ ਲੋਕਾਂ ਨੇ ਗਲੀਆਂ 'ਚ ਚਾਹ ਜਿੱਥੇ ਪੀਂਦੇ ਸੀ ਉੱਥੇ ਚਰਚਾ ਸ਼ੁਰੂ ਕਰਤੀ, ਜਿੱਥੇ ਬਾਲ ਕਟਾ ਜਾਂਦੇ ਸੀ ਉੱਥੇ ਚਰਚਾ ਸ਼ੁਰੂ ਕਰਤੀ ਵੀ ਇੱਕ ਆਵਾਜ਼ ਚੱਕੀ ਹੈ ਲੁਧਿਆਣੇ ਤੋਂ, ਇੱਕ ਆਵਾਜ਼ ਲੁਧਿਆਣੇ ਤੋਂ ਕਿਸੇ ਵਿਅਕਤੀ ਨੇ ਚੱਕੀ, ਕਿਸੇ ਸੰਗਠਨ ਨੇ ਚੱਕੀ ਹੈ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ। ਸੁਖਬੀਰ ਬਾਦਲ ਜੀ ਨੇ
ਤੁਹਾਡੀ ਆ ਮੰਗ ਪਿਛਲੇ ਲਗਭਗ 10 ਸਾਲਾਂ ਤੋਂ ਹੈ, ਪੰਜਾਬ 'ਚ CM ਹਿੰਦੂ ਕਿਉਂ ਨਹੀਂ?
ਸੁਖਬੀਰ ਬਾਦਲ ਜੀ ਨੇ ਗੱਲ ਸੁਣੀ ਨਾ, ਉਹਨਾਂ ਨੇ ਕੀ ਕਿਹਾ ਵੀ ਮੇਰੀ ਸਰਕਾਰ ਜਦੋਂ ਆਈ ਮੈਂ ਡਿਪਟੀ CM ਹਿੰਦੂ ਲਾਊਂਗਾ। ਐਸਾ ਪਹਿਲੀ ਵਾਰੀ ਹੋਇਆ 1966 ਤੋਂ ਬਾਅਦ, ਪੰਜਾਬੀ ਸੂਬੇ ਤੋਂ ਬਾਅਦ, ਵੀ ਕਿਸੇ ਰਾਜਨੀਤਿਕ ਦਲ ਨੇ ਹਿੰਦੂ ਸ਼ਬਦ ਦਾ ਵੀ ਪ੍ਰਯੋਗ ਕੀਤਾ ਹੋਵੇ।
ਤੁਸੀਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਹਿੰਦੂਆਂ ਦੀ ਵੋਟ ਦਾ ਪ੍ਰਤੀਸ਼ਤ ਦੇਖ ਲਓ, ਤੁਹਾਨੂੰ ਸਮਝ ਆ ਜਾਊਗਾ ਕਿ ਹਿੰਦੂ ਸੰਗਠਿਤ ਹੈ। ਪੰਜਾਬ ਦਾ ਹਿੰਦੂ ਚਾਹੁੰਦਾ ਹੈ ਕਿ ਸਾਡੀ ਰਿਪਰੈਜ਼ੈਂਟੇਸ਼ਨ ਵਿਧਾਨ ਸਭਾ 'ਚ ਵੀ ਜਾਵੇ, ਸਾਡੀ ਰਿਪਰੈਜ਼ੈਂਟੇਸ਼ਨ ਪਾਰਲੀਮੈਂਟ 'ਚ ਵੀ ਜਾਵੇ। ਤੇ ਫਿਰ ਲੋਕਲ ਚੁਣਾਵਾਂ 'ਚ ਕਿਉਂ ਨਾ ਜਾਵੇ? ਸ਼ੁਰੂਆਤ ਲੋਕਲ ਚੁਣਾਵਾਂ ਤੋਂ ਕਿਉਂ ਨਾ ਹੋਵੇ?
ਕਾਰਪੋਰੇਸ਼ਨ,
ਵਾਰਡ ਕਾਰਪੋਰੇਸ਼ਨ ਤੋਂ, ਵਾਰਡਬੰਦੀ ਤੋਂ ਅਸੀਂ ਕਿਉਂ ਨਾ ਸ਼ੁਰੂ ਹੋਈਏ? ਹੁਣ ਚੁਣਾਵ ਆਏ ਆ ਪੰਜਾਬ ਦੇ ਅੰਦਰ ਵਾਰਡਬੰਦੀਆਂ ਦੇ ਚੁਣਾਵਾਂ ਦੇ, ਕਾਰਪੋਰੇਸ਼ਨ ਦੇ, ਤਾਂ ਇਹਦੇ ਵਿੱਚ ਰਾਜਨੀਤਿਕ ਪਾਰਟੀਆਂ ਸਾਡਾ ਬਣਦਾ ਹੱਕ ਸਾਨੂੰ ਕਿਉਂ ਨਹੀਂ ਦਿੰਦੀਆਂ? ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕਹਾਂਗੇ ਸਾਡਾ ਹੱਕ ਇੱਥੇ ਰੱਖ।
ਰੱਖ।
ਥਾਪਰ ਸਾਹਿਬ, ਪੰਜਾਬ ਜਿਹੜੀ ਸਰਕਾਰ ਚੱਲ ਰਹੀ ਹੈ ਇਸ ਟਾਈਮ, ਉਸ ਦਾ ਪ੍ਰਧਾਨ ਕੌਣ ਹੈ?
ਹਿੰਦੂ। ਅਮਨ ਅਰੋੜਾ ਹੁਣ ਲਾਇਆ ਨਾ, ਜਦੋਂ ਹਿੰਦੂ ਦੀ ਆਵਾਜ਼ ਪੰਜਾਬ 'ਚ ਵੀ ਗੂੰਜੀ ਉਦੋਂ ਲਾਇਆ, ਪਹਿਲਾਂ ਕਿਉਂ ਨਹੀਂ ਲਾਇਆ?
ਸਾਹਿਬ, ਤੁਹਾਡੀ ਗੱਲ ਸੈਕਿੰਡ ਕਰਤੀ, ਤੁਹਾਡੀ ਗੱਲ ਸੈਕਿੰਡ ਕਰਤੀ ਜੋ ਪ੍ਰਧਾਨ ਜੀ ਨੇ ਕਿਹਾ, ਟੰਡਨ ਸਾਹਿਬ ਨੇ, ਕਿ ਅਸੀਂ ਮੰਗ ਰੱਖੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ।
ਇਸ ਸਰਕਾਰ
ਇਹ ਸਾਡੀ ਮੰਗ 2015-16 ਤੋਂ ਚੱਲ ਰਹੀ ਹੈ। ਉਸ ਤੋਂ ਬਾਅਦ ਤੁਸੀਂ ਪਰਿਵਰਤਨ ਨਹੀਂ ਦੇਖਿਆ ਰਾਜਨੀਤਿਕ ਪਾਰਟੀਆਂ 'ਚ, ਉਹਨਾਂ ਨੂੰ ਮਜਬੂਰ ਹੋਣਾ ਪਿਆ। ਜਿਹੜੀਆਂ ਆਪਣੇ ਆਪ ਨੂੰ ਇੱਕ ਧਰਮ ਨਾਲ ਅਟੈਚ ਪਾਰਟੀਆਂ ਸੀਗੀਆਂ, ਉਹਨਾਂ ਨੇ ਵੀ ਕਿਹਾ ਕਿ ਜਿਹੜਾ ਡਿਪਟੀ CM ਹੈ ਅਸੀਂ ਹਿੰਦੂ ਬਣਾਵਾਂਗੇ। ਮਜਬੂਰ ਕੀਤਾ ਨਾ ਉਹਨਾਂ ਨੂੰ।
ਕਾਂਗਰਸ ਨੇ ਬਣਾਇਆ।
ਠੀਕ ਹੈ ਥਾਪਰ ਸਾਹਿਬ।
ਕਾਂਗਰਸ ਨੇ ਬਣਾਇਆ।
ਠੀਕ ਹੈ ਥਾਪਰ ਸਾਹਿਬ, ਇਹ ਗੱਲ ਠੀਕ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਹੁਣ ਪ੍ਰਧਾਨ ਜਿਹੜਾ ਹਿੰਦੂ ਬਣਾਇਆ ਗਿਆ। ਸੋ ਜੇ ਗੱਲ ਕਰੀਏ ਜਿਹੜੇ ਹੁਣ ਪੰਜਾਬ ਲੁਧਿਆਣਾ ਦੇ ਵਿੱਚ ਜਿਹੜੇ ਵਿਧਾਇਕ ਨੇ, ਕੀ ਉਹ ਹਿੰਦੂ ਨਹੀਂ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੈਸਾ ਰਾਜਾ ਵੈਸੀ ਪ੍ਰਜਾ। ਗੱਲ ਨੂੰ ਸਮਝੋ, ਜਿਹੜਾ ਜੈਸਾ ਰਾਜਾ ਵੈਸੀ ਪ੍ਰਜਾ। ਜਿਹੜਾ ਬੌਸ ਜਿੱਦਾਂ ਦੀ ਨੀਤੀ ਲੈ ਕੇ ਆਊਗਾ, ਪਾਰਟੀ ਸੰਗਠਨ ਜਿੱਦਾਂ ਦੀ ਨੀਤੀ ਲੈ ਕੇ ਆਊਗੀ, ਥੱਲੇ ਜਿਹੜਾ ਕਾਰਜਕਰਤਾ ਜਾਂ ਜਿਹੜਾ ਉਹਨਾਂ ਦੇ ਅੰਦਰ ਅੰਡਰ ਕੰਮ ਕਰਨ ਵਾਲਾ ਨਾ, ਉਹ ਉੱਦਾਂ ਹੀ ਚੱਲੂਗਾ। ਅੱਜ ਵਿਧਾਇਕ ਚਾਹੇ ਹਿੰਦੂ ਨੇ, ਪਰ ਉਹਨਾਂ ਨੂੰ ਦਿਸ਼ਾ ਨਿਰਦੇਸ਼ ਉੱਪਰੋਂ ਲੈਣੇ ਪੈਂਦੇ ਆ। ਅਸੀਂ ਚਾਹੁੰਦੇ ਆ ਵੀ ਸਾਡੇ ਪੰਜਾਬ ਦਾ ਮੁੱਖ ਮੰਤਰੀ ਵੀ ਹਿੰਦੂ ਹੋਵੇ, ਲੁਧਿਆਣੇ ਦਾ ਮੇਅਰ ਵੀ ਹਿੰਦੂ ਹੋਵੇ, ਪਟਿਆਲੇ ਦਾ ਮੇਅਰ ਵੀ ਹਿੰਦੂ ਹੋਵੇ, ਅੰਮ੍ਰਿਤਸਰ ਦਾ ਮੇਅਰ ਵੀ ਹਿੰਦੂ ਹੋਵੇ, ਜਲੰਧਰ ਦਾ ਮੇਅਰ ਵੀ ਹਿੰਦੂ ਹੋਵੇ, ਤਾਂ ਜੋ ਹਿੰਦੂਆਂ ਨੂੰ ਜਿਹੜਾ ਪਿਛਲੇ 55 ਸਾਲ ਤੋਂ ਸੰਤਾਪ ਝੇਲਣਾ ਪੈ ਰਿਹਾ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ, ਰਾਜਨੀਤਿਕ, ਧਾਰਮਿਕ।
ਤੁਸੀਂ ਇਹ ਸੰਤਾਪ ਦੀ ਡੈਫੀਨੇਸ਼ਨ ਦੱਸੋ, ਕਿਹੜਾ ਸੰਤਾਪ ਝੇਲਣਾ?
ਸੰਤਾਪ ਦੀ ਡੈਫੀਨੇਸ਼ਨ ਇਹ ਹੈ, ਸੰਤਾਪ ਦੀ ਡੈਫੀਨੇਸ਼ਨ ਇਹ ਹੈ, ਸਾਡੀ
ਸਾਡੀ ਗਊ ਰੋਡ ਤੇ ਫਿਰਦੀ ਹੈ। ਗਊ ਮਾਤਾ ਰੋਡ ਤੇ ਕੂੜਾ ਖਾਣ ਨੂੰ ਵੀ ਵੀਰ ਹੈ।
ਜਿਹੜਾ ਕੰਮ ਕਾਰਪੋਰੇਸ਼ਨ, ਇਹ ਕੰਮ ਤਾਂ ਕਾਰਪੋਰੇਸ਼ਨ ਦਾ ਨਾ, ਗਊਆਂ ਨੂੰ ਸੰਰਕਸ਼ਣ ਦੇਣਾ, ਕਾਊ ਟੈਕਸ ਵੀ ਲੈਂਦੀਆਂ ਸਰਕਾਰਾਂ, ਕਾਰਪੋਰੇਸ਼ਨਾਂ ਕੱਟਦੀਆਂ, ਫਿਰ ਇਹ ਕੰਮ ਜੇ ਅਸੀਂ ਗਰਾਊਂਡ ਤੋਂ ਨਹੀਂ ਸ਼ੁਰੂ ਹੋਵਾਂਗੇ ਤੇ ਫਿਰ ਅਸੀਂ ਕਿੱਦਾਂ ਕਰਾਂਗੇ?
ਅਗਰ ਕੌਂਸਲਰਾਂ ਦੀ ਗੱਲ ਕੀਤੀ ਜਾਵੇ, ਪਿਛਲੇ ਜਿਹੜੇ ਕੌਂਸਲਰ ਰਹੇ ਆ ਉਹਦੇ ਵਿੱਚ ਮੇਅਰ ਬਣਨ ਤੱਕ ਦੇ ਲਗਭਗ 80% ਕੌਂਸਲਰ ਹਿੰਦੂ ਸੀ। ਉਹਨਾਂ ਨੇ ਅਜੇ ਤੱਕ ਤਾਂ ਗਊਆਂ ਦਾ ਜਿਹੜਾ ਮੁੱਦਾ ਤੁਸੀਂ ਦੱਸ ਰਹੇ ਹੋ, ਇਹਦੇ 'ਚ ਸੁਧਾਰ ਕਿਉਂ ਨਹੀਂ ਕੀਤਾ? ਤੁਹਾਨੂੰ ਹੁਣ ਕਿਉਂ ਲੱਗ ਰਿਹਾ ਹੈ ਵੀ ਨਵੇਂ ਜਿਹੜੇ
ਇਹੀ ਜਿਹੜੀ ਗੱਲ ਮੈਂ 10 ਮਿੰਟ, 2 ਮਿੰਟ ਪਹਿਲਾਂ ਕਹੀ ਹੈ ਕਿ ਜੈਸਾ ਰਾਜਾ ਵੈਸੀ ਪ੍ਰਜਾ। ਸਾਡਾ ਮੇਅਰ ਵੀ ਹਿੰਦੂ ਹੋਵੇ, ਸਾਡੇ ਜਿਹੜੀ ਪਾਰਟੀ ਦਾ ਮੇਅਰ ਹਿੰਦੂ ਹੋਵੇ, ਉਸ ਪਾਰਟੀ ਦੀ ਸੋਚ ਵੀ ਹਿੰਦੂ ਹੋਣੀ ਚਾਹੀਦੀ ਹੈ।
ਤੁਸੀਂ ਤਾਂ ਇੱਕ ਸਿੱਧਾ ਹੀ ਐਲੀਗੇਸ਼ਨ ਲਗਾ ਰਹੇ ਹੋ ਵੀ ਹਿੰਦੂ ਤੋਂ ਜਿਹੜੇ ਦੂਜੇ ਸਮੁਦਾਇ ਨੇ ਉਹ ਨਗਰ ਨਿਗਮ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਕਰ ਰਹੇ, ਉਹ ਹਿੰਦੂ ਨਹੀਂ ਹੋਣ ਕਰਕੇ ਹਿੰਦੂਆਂ ਦਾ ਜਿਹੜਾ ਮੁੱਦਾ ਵਾ ਨਹੀਂ ਪਕੜ ਪਾ ਰਹੇ।
ਬਿਲਕੁਲ ਸਹੀ ਗੱਲ ਹੈ ਇਹ, ਤੁਸੀਂ ਗਲਤ ਗੱਲ ਨਹੀਂ ਕਹੀ। ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਜੇ ਸਾਡਾ ਸਮੁਦਾਇ ਦਾ ਕੋਈ, ਸਾਡੇ ਧਰਮ ਦਾ, ਸਾਡਾ ਹਿੰਦੂ ਧਰਮ ਦਾ ਕੋਈ ਆਊਗਾ ਤੇ ਜਿਹੜੀ ਸਾਡੀ ਗਾਂ ਸੜਕਾਂ ਤੇ ਰੁਲ ਰਹੀ ਆ ਉਹ ਨਹੀਂ ਰੁਲੂਗੀ। ਜਿਹੜਾ ਸਾਡੇ ਮੰਦਰਾਂ ਦੇ ਨਾਲ ਧੱਕਾ ਹੋ ਰਿਹਾ ਉਹ ਨਹੀਂ ਹੋਊਗਾ। ਨਜਾਇਜ਼ ਕਬਜ਼ਿਆਂ ਦੇ ਨਾਂ ਤੇ ਸਾਡੇ ਮੰਦਰ ਤੋੜੇ ਜਾ ਰਹੇ ਨੇ, ਨਜਾਇਜ਼ ਕਬਜ਼ਿਆਂ ਦੇ ਨਾਂ ਤੇ ਸਾਡੇ ਧਾਰਮਿਕ ਸਥਾਨਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ, ਜਦਕਿ ਦੂਜੇ ਧਰਮਾਂ ਦੇ ਜਿਹੜੇ ਧਾਰਮਿਕ ਸਥਾਨ ਹੈ ਜਾਂ ਉਹਨਾਂ ਦੇ ਜਿਹੜੇ ਨਜਾਇਜ਼ ਕਬਜ਼ੇ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਰਿਹਾ। ਇਹ ਵਿਤਕਰਾ ਸਾਹਮਣੇ ਸਾਹਮਣੇ ਨਜ਼ਰ ਆਉਂਦਾ ਹੈ।
ਅੰਮੀ ਜੀ, ਤੁਸੀਂ ਮੰਨਦੇ ਹੋ ਵੀ ਇਹਨਾਂ ਦੀ ਮੰਗ ਜਿਹੜੀ ਤੁਹਾਡੀ ਮੰਗ ਹੈ ਉਹ ਜਾਇਜ਼ ਹੈ?
ਬਿਲਕੁਲ ਜੀ, ਹਿੰਦੂਆਂ ਨੇ ਆਪਣਾ ਹੱਕ ਮੰਗਣਾ ਤੇ ਨਜਾਇਜ਼ ਕਿਹੜੀ ਹੈ? ਜੇ ਅਸੀਂ ਆਪਣਾ ਹੱਕ ਦਰੀਆਂ ਤੇ ਬਹਿ ਕੇ ਲੈਂਦੇ ਆ, ਅੱਜ ਵੀ ਸਾਨੂੰ ਪਤਾ ਹੈ ਕਿ ਸਾਡਾ ਹੱਕ ਸਾਨੂੰ ਦਰੀਆਂ ਤੇ ਬਹਿ ਕੇ ਲੈਣਾ ਪੈਣਾ ਹੈ। ਠੀਕ ਹੈ ਜੀ। ਇਸ ਲਈ ਹੁਣ ਟੰਡਨ ਸਾਹਿਬ ਨੇ ਜਿਹੜੀ ਰੱਖੀ ਸੀ ਕਿ ਸਾਡਾ ਮੁੱਖ ਮੰਤਰੀ ਹਿੰਦੂ ਹੋਵੇ, ਜੇ ਅੱਜ ਹੁਣ ਚੋਣਾਂ ਆ ਰਹੀਆਂ ਵਾ ਪੰਜਾਬ ਦੇ ਵਿੱਚ, ਬਿਗੁਲ ਵੱਜ ਗਿਆ, ਹੁਣ ਘਰ ਘਰ ਦੇ ਵਿੱਚੋਂ ਨਿਕਲ ਆਣੇ ਆ ਕਿ ਹਾਂਜੀ ਸੇਵਾ ਲਈ ਹਮ ਹਾਜ਼ਰ ਹੈ, ਵੋਟ ਪੈ ਗਈ ਹਮ ਗਾਇਬ ਹੈ। ਕਿੱਥੇ ਗਏ? ਪਹਿਲਾਂ ਸੇਵਾ ਲਈ ਹਾਜ਼ਰ ਹੈ, ਵੋਟ ਪੈ ਗਈ ਹਮ ਗਾਇਬ ਹੈ, ਕੌਣ ਪੁੱਛੂਗਾ?
ਪਰ ਅਰੋੜਾ ਸਾਹਿਬ, ਸਵਾਲ ਇਹ ਖੜਾ ਹੁੰਦਾ ਹੈ ਕਿ ਡਿਵੈਲਪਮੈਂਟ ਜਿਹੜੀ ਜ਼ਰੂਰੀ ਹੁੰਦੀ ਹੈ, ਨਾ ਕਿ ਧਰਮ ਜ਼ਰੂਰੀ ਹੈ।
ਤੁਸੀਂ ਡਿਵੈਲਪਮੈਂਟ, ਪੱਤਰਕਾਰ ਸਾਹਿਬ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪੱਤਰਕਾਰੀ ਕਰਦੇ?
ਸਾਨੂੰ ਜਿੰਨਾ ਟਾਈਮ ਹੋਇਆ, ਤੁਹਾਨੂੰ ਰਾਜਨੀਤੀ ਕਰਦੇ ਨੂੰ ਬਹੁਤ ਟਾਈਮ ਹੋਇਆ, ਲੇਕਿਨ ਤੁਹਾਡਾ
ਡਿਵੈਲਪਮੈਂਟ ਦੀ ਗੱਲ ਕੀਤੀ,
ਮੈਂ ਜਿਹੜਾ ਸਵਾਲ ਕੀਤਾ, ਮੇਰੇ ਸਵਾਲ ਦਾ ਜਵਾਬ ਇਹ ਦਿਓ ਕਿ ਧਰਮ ਕਿਉਂ
ਆਪਾਂ ਆਪਣੇ ਕੈਰੀਅਰ ਦੇ ਸਰਟੀਫਿਕੇਟ ਨਹੀਂ ਦੇਣੇ, ਤੁਹਾਡੀਆਂ ਮੰਗਾਂ ਦੇ ਉੱਤੇ ਗੱਲ ਕਰਨੀ।
ਮੈਂ ਤੁਹਾਨੂੰ ਡਿਵੈਲਪਮੈਂਟ ਦੇਖੀ ਲੁਧਿਆਣਾ 'ਚ?
ਧਰਮ ਕਿਉਂ ਵਿੱਚ ਆ ਰਿਹਾ?
ਮੈਂ ਇਹ ਚੀਜ਼ ਪੁੱਛਣਾ ਚਾਹਨਾ।
ਡਿਵੈਲਪਮੈਂਟ ਦੇ ਨਾਮ ਦੇ ਉੱਤੇ ਐਲੀਵੇਟਡ ਆ ਗਿਆ ਲੁਧਿਆਣਾ ਦੇ ਵਿੱਚ।
ਇੱਕ ਚੀਜ਼ ਮੈਂ
ਹਾਂ, ਐਲੀਵੇਟਡ ਆਏ ਹੈ, ਬਿਲਕੁਲ।
ਕੀ ਹੋਇਆ? ਕਿਹੜਾ ਕੰਮ ਹੋਇਆ ਲੁਧਿਆਣਾ 'ਚ? ਮੈਨੂੰ ਦੱਸ ਦਿਓ।
ਤੁਸੀਂ ਕੰਮ ਕਿਹਨੂੰ ਮੰਨਦੇ ਹੋ?
3 ਸਾਲ ਸਰਕਾਰ ਇਲੈਕਸ਼ਨ ਨਹੀਂ ਕਰਾ ਸਕੀ, ਕਿੰਨਾ ਵੱਡਾ ਸਵਾਲ।
ਨਹੀਂ ਨਹੀਂ, ਚਲੋ ਅਰੋੜਾ ਸਾਹਿਬ, ਇੱਕ ਗੱਲ ਸੁਣੋ।
ਇਲੈਕਸ਼ਨ ਨਹੀਂ ਕਰਾ ਸਕੀ, ਆਪਾਂ ਕੀ ਗਿਣਾਂਗੇ?
ਅਰੋੜਾ ਸਾਹਿਬ, ਇੱਕ ਗੱਲ ਸੁਣੋ ਨਾ, ਇਹ ਕਹਿੰਦੇ ਧਰਮ ਦਾ ਮੁੱਦਾ ਕਿਉਂ ਨਾ ਕਰੀਏ ਆਪਣੇ ਹੱਕ ਦੀ ਗੱਲ? ਅਗਰ ਅਸੀਂ ਆਪਣਾ ਰਾਜਨੀਤਿਕ ਹੱਕ ਮੰਗ ਲਿਆ ਤਾਂ ਇਤਰਾਜ਼ ਕਿਉਂ ਹੈ? ਦੱਸੋ ਨਾ। ਇੱਕ ਇਲਾਕਾ ਹੈ, ਮੈਂ ਕਹਿੰਦਾ ਇੱਕ ਇਲਾਕਾ ਹੀ ਲਾ ਲਓ ਜੀ, ਮੈਂ ਹੈਬੋਵਾਲ ਵਿੱਚ ਰਹਿਣਾ, ਉੱਥੇ ਅਗਰ 16 ਵਾਰਡ ਪੈਂਦੇ ਨੇ, ਹੈਬੋਵਾਲ ਕੀ ਨਾਰਥ ਹਲਕਾ ਹੀ ਲਾ ਲਈਏ, ਉੱਥੇ 16 ਵਾਰਡ ਪੈਂਦੇ ਨੇ। ਅਗਰ ਉੱਥੇ ਹਿੰਦੂਆਂ ਦੀ ਆਬਾਦੀ ਜ਼ਿਆਦਾਤਰ ਹਿੰਦੂਆਂ ਦੀ ਹੈ, ਅਗਰ ਉੱਥੇ ਹਿੰਦੂ ਉਮੀਦਵਾਰ ਹੋ ਜਾਣ ਤਾਂ ਕਿਸੇ ਨੂੰ ਇਤਰਾਜ਼ ਕੀ ਹੈ? ਇੱਕ ਇਲਾਕੇ ਜਿਸ ਵਾਰਡ 'ਚ ਵੀ, ਚਲੋ ਮੈਂ ਕਹਿੰਦਾ ਥਾਪੜ ਸਾਹਿਬ ਹੀ ਲਾ ਲਓ, ਥਾਪੜ ਸਾਹਿਬ ਜਿਸ ਵਾਰਡ 'ਚ ਵੀ ਰਹਿੰਦੇ ਨੇ, ਉੱਥੇ 90% 95% ਆਬਾਦੀ ਹਿੰਦੂ ਸਮਾਜ ਦੀ ਹੈ। ਉੱਥੇ ਅਗਰ ਹਿੰਦੂ ਉਮੀਦਵਾਰ ਅਸੀਂ ਕਹਿਤਾ ਵੀ ਹੋਵੇ ਤਾਂ ਇਤਰਾਜ਼ ਕੀ ਹੈ? ਦੱਸੋ ਨਾ।
ਗਿਆਸਪੁਰਾ ਲਾ ਲਓ, ਗਿਆਸਪੁਰਾ ਲਾ ਲਓ ਤੁਸੀਂ, ਗਿਆਸਪੁਰਾ ਲਾ ਲਓ, ਸਾਰੇ ਹਿੰਦੂ ਆਬਾਦੀ ਹੈ। ਉੱਥੇ ਆਪਾਂ ਕੋਈ ਵੀ ਰਾਜਨੀਤਿਕ ਪਾਰਟੀ ਹੈ, ਉੱਥੇ ਦੂਜਾ ਚਿਹਰਾ ਦੇ ਦਿੰਦੀ ਹੈ।
ਕਿਉਂ ਉੱਥੇ?
ਪਰ ਸਵਾਲ ਤਾਂ ਇਹ ਖੜਾ ਹੁੰਦਾ ਹੈ ਨਾ ਕਿ ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਹੀ ਜਿਹੜੇ ਸਾਂਝ ਹੈਗੀ ਹੈ।
ਮੰਨ ਲਿਆ, ਮੰਨ ਲਿਆ, ਮੰਨ ਲਿਆ, ਮੈਂ ਮੰਨ ਲਿਆ। ਮਲੇਰਕੋਟਲੇ ਵਿੱਚ ਹਿੰਦੂ ਉਮੀਦਵਾਰ ਕਿਉਂ ਨਹੀਂ ਉਤਾਰਦੀ ਰਾਜਨੀਤਿਕ ਪਾਰਟੀਆਂ? ਕਿਉਂ? ਉੱਥੇ ਆਬਾਦੀ ਕਿਹਦੀ ਹੈ? ਮੁਸਲਮਾਨਾਂ ਦੀ ਜ਼ਿਆਦਾ, ਮੁਸਲਿਮ ਸਮਾਜ ਦੀ ਜ਼ਿਆਦਾ। ਫਿਰ ਅਸੀਂ ਉਹੀ ਗੱਲ ਕਹਿੰਦੇ ਹਾਂ, ਜਿੱਥੇ ਜਿੱਥੇ ਹਿੰਦੂ ਸਮਾਜ ਦੀ ਆਬਾਦੀ ਜ਼ਿਆਦਾ, ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ।
ਪਤਾ ਤੁਸੀਂ ਲੜਾਉਣ ਵਾਲੀ ਗੱਲ ਕਰ ਰਹੇ ਹੋ।
ਉਹ ਲੜਾਉਣ ਵਾਲੀ ਕਿਹੜੀ ਗੱਲ?
ਟੰਡਨ ਜੀ, ਤੁਸੀਂ ਕੱਲ
ਗੱਲ ਸਵਾਲ
ਇਹ ਸਾਡਾ ਇਹ ਲੜਾਉਣ ਵਾਲੀ ਨਹੀਂ, ਇਹ ਸਾਡਾ ਹੱਕ ਹੈ।
ਹਿੰਦੂ ਤੋਂ ਦੂਸਰੇ ਧਰਮ ਦੇ ਵਿੱਚ
ਪਰ ਤੁਹਾਨੂੰ ਨਹੀਂ ਲੱਗਦਾ ਕਿ ਇਸ ਦੇ
ਸਾਡਾ ਹੱਕ ਹੈ।
ਸਿਰਫ ਹਿੰਦੂ ਕੈਂਡੀਡੇਟ
ਨਾਲ ਜਿਹੜੀ ਹਿੰਦੂ ਦਾ ਜਿਹੜਾ ਭਾਈਚਾਰਾ, ਉਸ ਦੇ ਵਿੱਚ ਪਾੜ ਪੈਣ ਦੀ ਕੋਸ਼ਿਸ਼ ਹੋ ਰਹੀ ਹੈ।
ਹਿੰਦੂ ਹੋਏਗਾ। ਹਿੰਦੂ ਹੋਏਗਾ, ਸਾਡੇ ਮੰਦਰ ਤੇ ਨਹੀਂ ਟੁੱਟਣਗੇ।
ਸਾਡੀ ਗਾਂ ਤਾਂ ਨਹੀਂ ਰਸਤੇ 'ਚ ਰੁਲੂਗੀ।
ਸਾਡੀ ਗਾਂ ਤੇ ਨਹੀਂ ਰੁਲੇਗੀ। ਸਵਾਲ ਤੇ ਕਰਾਂਗੇ, ਮੇਅਰ ਬੈਠਾ ਹੋਊ ਸਾਡਾ ਕਿ ਮੇਅਰ ਸਾਹਿਬ, ਸਾਡਾ ਹਿੰਦੂਆਂ ਦਾ ਹੱਕ ਦਿਓ।
ਨਹੀਂ, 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 ਅਰੋੜਾ ਸਾਹਿਬ, ਅਰੋੜਾ ਸਾਹਿਬ, ਅਰੋੜਾ ਸਾਹਿਬ, ਅਰੋੜਾ ਸਾਹਿਬ, ਕੀ ਸਾਰੀ ਉਮਰ ਅਸੀਂ ਦੁੱਧ ਦੇ ਛਿੱਟੇ ਮਾਰਨੇ ਲੈ ਕੇ ਵੀ ਇੱਥੇ ਥੈਲੀ ਚੱਕੀ ਛਿੱਟੇ ਮਾਰੀਏ?
ਗਊਸ਼ਾਲਾ ਇੰਨੀ ਬਣਾਈਆਂ।
ਕਿਉਂ ਅਸੀਂ ਕਿਉਂ ਨਾ ਚਾਹਾਂਗੇ ਸਾਡਾ ਹਿੰਦੂ ਸਮਾਜ ਦਾ ਵਿਅਕਤੀ ਮੁੱਖ ਮੰਤਰੀ ਹੋਵੇ? ਅਸੀਂ ਕਿਉਂ ਨਾ ਚਾਹਾਂਗੇ ਹਿੰਦੂ ਸਮਾਜ ਦਾ ਵਿਅਕਤੀ ਲੁਧਿਆਣੇ ਦਾ ਮੇਅਰ ਹੋਵੇ? ਦੱਸੋ ਨਾ, ਅਸੀਂ ਕਿਉਂ ਨਾ ਚਾਹਾਂਗੇ ਹਿੰਦੂ ਸਮਾਜ ਦਾ ਵਿਅਕਤੀ ਅੰਮ੍ਰਿਤਸਰ ਦਾ ਮੇਅਰ ਹੋਵੇ? ਕਿਉਂ ਅਸੀਂ ਸਾਰੀ ਉਮਰ ਛਿੱਟੇ ਮਾਰੀਏ? ਅਸੀਂ ਆਪਣਾ ਰਾਜਨੀਤਿਕ, ਅਸੀਂ ਪਹਿਲਾਂ ਧਾਰਮਿਕ ਹੱਕ ਮੰਗਦੇ ਸੀ, ਸਮਾਜੀ ਮੰਗਦੇ ਸੀ। ਅਗਰ ਅਸੀਂ ਹੁਣ ਆਪਣਾ ਰਾਜਨੀਤਿਕ ਹੱਕ ਮੰਗ ਲਿਆ ਤਾਂ ਕਿਸੇ ਨੂੰ ਇਤਰਾਜ਼? ਮੇਰੀ ਤਾਂ ਸਾਰੀ ਰਾਜਨੀਤੀ ਦੇ ਲੀਡਰ, ਜਿੰਨੇ ਵੀ ਪਾਰਟੀਆਂ ਨੇ, ਸਾਰੇ ਪ੍ਰਧਾਨਾਂ ਨੂੰ ਅਪੀਲ ਹੈ ਵੀ ਕੌਂਸਲ ਦੇ ਚੁਣਾਵ ਆ ਰਹੇ ਨੇ, ਇੱਕ ਗੱਲ ਜ਼ਰੂਰ ਦੇਖਿਓ ਵੀ ਜਿਸ ਇਲਾਕੇ 'ਚ ਹਿੰਦੂ ਸਮਾਜ ਦੀ ਆਬਾਦੀ ਜ਼ਿਆਦਾ ਹੈ, ਉੱਥੇ ਦਾ ਉਮੀਦਵਾਰ ਹਿੰਦੂ ਹੋਵੇ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਤੁਸੀਂ ਇਹ ਬਿਆਨ ਜਿਹੜਾ ਦੇ ਰਹੇ ਹੋ, ਇਸ ਦੇ ਨਾਲ ਜਿਹੜੇ ਹਿੰਦੂ, ਸਿੱਖ ਤੇ ਮੁਸਲਿਮ, ਈਸਾਈ ਜਿਹੜਾ ਭਾਈਚਾਰਾ ਹੈ, ਉਹਦੇ ਵਿੱਚ ਪਾੜ ਪੈਣ ਦੀ ਕੋਸ਼ਿਸ਼
ਮੈਂ ਕੀ ਕਹਿ ਰਿਹਾ? ਮੈਂ ਕੀ ਕਹਿ
ਨਹੀਂ, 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 ਅਸੀਂ
मैं हिंदू हूं, मैं हिंदू की बात करूंगा। मैं हिंदू हूं ना, तो हिंदू की बात करूंगा।
हिंदू जगाने आया हूँ, हिंदू जगाने आया हूँ।
मैं हिंदू हूं, हिंदू की बात करूंगा, हिंदू जगाने आया हूं और हिंदू
ਹਿੰਦੂ ਜਗਾ ਕਰ ਜਾਊਂਗਾ।
ਕਿਉਂਕਿ ਪੰਜਾਬ 'ਚ ਹਿੰਦੂਆਂ ਨੂੰ ਆਪਣਾ ਹੱਕ, ਮੈਂ ਫਿਰ ਕਹਿੰਦਾ, ਦਰੀਆਂ ਤੇ ਬਹਿ ਕੇ ਲੈਣਾ ਪੈਂਦਾ। ਇਸ ਲਈ ਸਾਡਾ ਇੱਕ ਸਵਾਲ ਜਨਤਾ ਨੂੰ ਵੀ ਇਸ ਵਾਰੀ ਕਿ ਜਨਤਾ ਇਕਜੁੱਟ ਹੋ ਕੇ ਹਿੰਦੂ ਸਮਾਜ ਨੂੰ ਵੋਟ ਪਾਵੇ।
ਠੀਕ ਹੈ, ਠੀਕ ਹੈ ਅਰੋੜਾ ਸਾਹਿਬ, ਠੀਕ ਹੈ। ਠੀਕ ਹੈ, ਇਸ ਦੇ ਉੱਤੇ ਮੈਂ ਤੁਹਾਨੂੰ ਇੱਕ ਹੋਰ ਸਵਾਲ ਕਰਦਾ। ਜਿਵੇਂ ਤੁਸੀਂ ਦੱਸਿਆ ਕਿ ਹਿੰਦੂ ਲੀਡਰ ਹੋਵੇ, ਜਿਹੜੇ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਜੇਕਰ ਗੱਲ ਕਰੀਏ, ਹਿੰਦੂ ਲੀਡਰ ਹੈਗੇ ਨੇ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਸਵਾਲ ਕਰਦੇ ਕਿ ਜਿਹੜੀ ਸਾਡੀ ਗਾਂ ਸੜਕਾਂ ਤੇ ਰੁਲ ਰਹੀ ਹੈ, ਉਸ ਦੇ ਲਈ ਕੋਈ ਮੁੱਦਾ ਚੱਕਿਆ ਜਾਵੇ?
ਸੋਚ ਸਮਝ ਨਹੀਂ ਨਾ, ਸੋਚ ਸਮਝ ਦੀ ਗੱਲ ਹੈ।
ਸੋਚ ਸਮਝ ਦੀ ਗੱਲ ਕੀ? ਦੇਖੋ, nagarnigam ਕਮਿਸ਼ਨਰ ਹਿੰਦੂ ਨੇ, ਡੀਸੀ ਹਿੰਦੂ ਨੇ, ਪੁਲਿਸ ਕਮਿਸ਼ਨਰ ਹਿੰਦੂ ਨੇ, ਤੁਸੀਂ ਉਹਨਾਂ ਨੂੰ ਅੱਜ ਤੱਕ ਮੰਗ ਪੱਤਰ ਦਿੱਤਾ ਵੀ ਸਾਡੀ ਗਊ ਸੜਕਾਂ ਤੇ
ਕਰ ਰਹੇ ਹੋ।
ਸੈਂਕੜੇ ਵਾਰ, ਸੈਂਕੜੇ ਵਾਰ, ਜੇਲ੍ਹਾਂ ਵੀ ਜਾਏ।
ਜੇਲ੍ਹਾਂ 'ਚ ਜਾਏ, ਜੇਲ੍ਹਾਂ 'ਚ
ਫਿਰ ਸਵਾਲ ਇਹੀ ਤਾਂ ਖੜਾ ਹੁੰਦਾ, ਤੁਸੀਂ ਹਿੰਦੂ ਦੀ ਮੰਗ ਕਰ ਰਹੇ ਹੋ ਕਿ ਜਿਹੜੇ ਹਿੰਦੂ ਹੈਗੇ ਨੇ।
ਸਵਾਲ ਕੀ ਹੈ? ਮੈਂ ਦੱਸਦਾ।
ਤੁਸੀਂ ਕਿਹਾ ਕਿ ਅਸੀਂ ਮੰਗ ਰੱਖਾਂਗੇ।
ਜਿਸ ਵੇਲੇ ਦੇਖੋ, ਅਸੀਂ ਅੱਜ ਤੱਕ ਨਾ ਆਪਣੀ ਤਾਕਤ ਨਹੀਂ ਦਿਖਾਈ, ਗੱਲ ਸਮਝੋ। ਅਸੀਂ ਆਪਣੇ ਸਮਾਜ ਨੂੰ ਵੀ ਔਰ ਰਾਜਨੀਤਿਕ ਪਾਰਟੀਆਂ ਨੂੰ ਵੀ ਇਹ ਆਹਵਾਨ ਕਰਦੇ ਹਾਂ ਵੀ ਤੁਸੀਂ ਹਿੰਦੂ ਇਲਾਕਿਆਂ 'ਚ ਹਿੰਦੂ ਕੈਂਡੀਡੇਟ ਖੜ੍ਹੇ ਕਰੋ। ਹਿੰਦੂਆਂ ਦੀ ਆਵਾਜ਼, ਹਿੰਦੂਆਂ ਦੀ ਤਾਕਤ, ਜਦੋਂ ਇੱਕ ਮੇਅਰ ਨੂੰ, ਜਦੋਂ ਇੱਕ ਕਮਿਸ਼ਨਰ ਨੂੰ ਇਹ ਪਤਾ ਹੋਊਗਾ ਕਿ ਜੇ ਮੈਂ ਸੜਕ ਤੋਂ ਗਾਂ ਨਹੀਂ ਚੱਕੀ ਜਾਂ ਨਜਾਇਜ਼ ਕਬਜ਼ਿਆਂ ਦੇ
ਉਹਦੇ ਰਹਿਣ ਸਹਿਣ ਦਾ, ਗਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਨਾ ਕੀਤਾ, ਤਾਂ ਵੀ ਹਿੰਦੂ ਸਮਾਜ ਰੋਡ ਤੇ ਆ ਕੇ
ਪ੍ਰਬੰਧ ਨਾ ਕੀਤਾ। ਰੋਡ ਤੇ ਆ ਜਾਊਗਾ ਤੇ ਮੈਂ ਨਾ ਤਾਂ ਮੇਅਰ ਰਹੂੰਗਾ, ਨਾ ਮੈਂ ਕਾਉਂਸਲਰ ਰਹੂੰਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਸਮਾਜ, ਹੱਥ ਜੋੜ ਕੇ ਆਪਣੇ ਸਾਡੇ ਸਮਾਜ ਨੂੰ ਬੇਨਤੀ, ਹਿੰਦੂ ਸਮਾਜ ਨੂੰ ਔਰ ਰਾਜਨੀਤਿਕ ਪਾਰਟੀਆਂ ਨੂੰ ਖਾਸ ਤੌਰ ਤੇ, ਕਿ ਜਦੋਂ ਤੁਸੀਂ ਕਾਉਂਸਲਰ ਦੇ ਇਲੈਕਸ਼ਨਾਂ ਦੀਆਂ ਟਿਕਟਾਂ ਵੰਡਣੀਆਂ, ਘੱਟ ਤੋਂ ਘੱਟ ਇਹ ਧਿਆਨ ਜ਼ਰੂਰ ਰੱਖਿਆ ਜਾਵੇ ਕਿ ਜਿੱਥੇ ਜਿੱਥੇ ਹਿੰਦੂ ਬਹੁਲ ਇਲਾਕੇ ਨੇ, ਜਿੱਥੇ ਹਿੰਦੂਆਂ ਦੀ ਆਬਾਦੀ ਵੱਧ ਹੈ, ਉੱਥੇ ਹਿੰਦੂ ਕੈਂਡੀਡੇਟ ਹੀ ਖੜ੍ਹਾ ਕੀਤਾ ਜਾਵੇ, ਕਿਸੇ ਦੂਸਰੇ ਸਮੁਦਾਇ ਦਾ ਬੰਦਾ ਸਾਡੇ ਸਮਾਜ ਦੇ ਉੱਤੇ ਨਾ ਥੋਪਿਆ ਜਾਵੇ।
ਪਰ ਟੰਡਨ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਹਿੰਦੂ ਹੋਵੇ, ਨੇਤਾ ਹਿੰਦੂ ਹੋਵੇ, ਸੋ ਲੁਧਿਆਣਾ ਸ਼ਹਿਰ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਵੀ ਕਾਫੀ ਜ਼ਿਆਦਾ ਹੈ। ਜਦੋਂ ਪਿੱਛੇ ਸਰਪੰਚਾਂ ਦੇ ਇਲੈਕਸ਼ਨ ਹੋਏ ਆ, ਉਸ ਦੇ ਵਿੱਚ ਵੀ ਜਦੋਂ ਕਾਫੀ ਲੋਕਾਂ ਨੇ ਵਿਰੋਧ ਕੀਤਾ ਕਿ ਪ੍ਰਵਾਸੀ ਕਿਉਂ? ਜੇਕਰ ਲੁਧਿਆਣਾ ਸ਼ਹਿਰ ਦੇ ਵਿੱਚ ਪਾਰਟੀਆਂ ਪ੍ਰਵਾਸੀ ਨੂੰ ਟਿਕਟ ਦਿੰਦੀਆਂ ਤਾਂ ਕੀ ਤੁਸੀਂ ਸਹਿਯੋਗ ਕਰੋਗੇ?
ਬਿਲਕੁਲ ਕਰਾਂਗੇ, ਹਿੰਦੂ ਹੋਵੇ। ਜਿਹੜੇ ਲੋਕ ਵਿਰੋਧ ਕਰਦੇ ਨਾ, ਪਹਿਲਾਂ ਤਾਂ ਕੈਨੇਡਾ 'ਚ ਆਪਣੇ ਉਮੀਦਵਾਰ ਉਤਾਰਨੇ ਬੰਦ ਕਰ ਦਿਓ। ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਲੋਕ ਵਿਰੋਧ ਕਰਦੇ ਨੇ, ਜਿਹੜੇ ਉਹਨਾਂ ਦੇ ਭਾਈਚਾਰਕ ਲੋਕ ਕੈਨੇਡਾ ਜਾ ਕੇ ਐਮਪੀ ਬਣਿਆ ਬੈਠਾ, ਕੋਈ ਐਮਐਲਏ ਬਣਿਆ ਬੈਠਾ, ਪਹਿਲਾਂ ਉਹਨਾਂ ਨੂੰ ਉੱਥੇ ਉਮੀਦਵਾਰ ਬਣਨੇ ਬੰਦ ਕਰ ਦੇਣ। ਅਗਰ ਪੰਜਾਬ ਵਿੱਚ ਕੋਈ ਰਹਿੰਦਾ, ਜਿਹਨੇ ਪ੍ਰਾਪਰਟੀ ਲਿੱਤੀ ਹੈ, ਇੱਥੇ ਦਾ ਨਾਗਰਿਕ ਬਣਿਆ ਹੋਇਆ, ਪੰਜਾਬ ਦਾ ਆਧਾਰ ਕਾਰਡ ਲੈ ਕੇ ਬੈਠਾ ਹੋਇਆ, ਅਗਰ ਉਸ ਹਿੰਦੂ ਵਿਅਕਤੀ ਨੂੰ, ਪ੍ਰਵਾਸੀ ਯੂਪੀ ਦਾ ਹੋਵੇ ਜਾਂ ਬਿਹਾਰ ਦਾ ਹੋਵੇ, ਜਿਸ ਮਰਜ਼ੀ ਸਟੇਟ ਦਾ ਹੋਵੇ, ਰਾਜਸਥਾਨ ਦਾ ਹੋਵੇ, ਹਿਮਾਚਲ ਦਾ ਹੋਵੇ, ਅਗਰ ਉਹ ਉਮੀਦਵਾਰ ਕੋਈ ਪਾਰਟੀ ਨੂੰ ਉਤਾਰਦੀ ਹੈ, ਹਿੰਦੂ ਸਮਾਜ ਦਾ ਵਿਅਕਤੀ ਹੋਏਗਾ, ਤਾਂ shivsena ਪੰਜਾਬ, ਹਿੰਦੂ ਸਮਾਜ ਖੁੱਲ੍ਹ ਕੇ ਉਹਦਾ ਸਮਰਥਨ ਕਰੇਗਾ।
ਪਰ ਇੱਕ ਸਵਾਲ ਮੇਰਾ ਹੋਰ ਹੈ, ਜਿਵੇਂ ਤੁਸੀਂ ਗੱਲ ਕੀਤੀ ਕਿ ਹੁਣ ਲੁਧਿਆਣਾ ਸ਼ਹਿਰ ਦੀ ਜੇ ਗੱਲ ਕਰੀਏ, ਕਾਫੀ ਇਲਾਕਿਆਂ ਦੇ ਵਿੱਚ ਹਿੰਦੂ ਤੇ ਸਿੱਖ ਭਾਈਚਾਰੇ ਦੀ ਜਿਹੜੀ ਆਬਾਦੀ ਹੈ, ਜੇ ਇੱਕ ਘਰ ਦੇ ਵਿੱਚ ਹਿੰਦੂ ਰਹਿੰਦਾ ਤਾਂ ਨਾਲ ਦੇ ਘਰ ਦੇ ਵਿੱਚ ਸਿੱਖ ਰਹਿੰਦਾ, ਤਾਂ ਕੀ ਆਬਾਦੀ ਜਿਹੜੀ ਬਰਾਬਰ ਨਹੀਂ ਹੈ? ਤੁਹਾਡੀ ਮੰਗ ਹਿੰਦੂ ਹੀ ਕਿਉਂ?
ਮੇਰੀ ਗੱਲ ਨਹੀਂ ਸਮਝਦੇ, ਫਿਰ ਕੀ ਕਹਿ ਰਹੇ ਆ? 60 ਤੋਂ 65 ਸੀਟਾਂ ਐਸੀਆਂ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ, ਜਿੱਥੇ ਹਿੰਦੂ ਬਹੁਲ ਆਬਾਦੀ ਹੈ। ਅੱਜ ਤੱਕ ਰਾਜਨੀਤਿਕ ਪਾਰਟੀਆਂ ਵੱਲੋਂ ਉਹਨਾਂ ਸੀਟਾਂ ਦੇ ਉੱਤੇ, ਕਈ ਸੀਟਾਂ ਐਸੀਆਂ ਹਿੰਦੂ ਉਮੀਦਵਾਰ ਹੀ ਨਹੀਂ ਉਤਾਰੇ ਗਏ।
ਕਿਆ ਹਿੰਦੂ ਸਮਾਜ ਆਪਣਾ ਹੱਕ ਨਾ ਮੰਗੇ? ਅਗਰ ਕਿਸੇ ਹਿੰਦੂ ਸਮਾਜ ਨੇ ਆਪਣਾ ਰਾਜਨੀਤਿਕ ਹੱਕ ਮੰਗ ਲਿਆ ਤਾਂ ਕਿਸੇ ਨੂੰ ਇਤਰਾਜ਼ ਕਿਉਂ? ਕਿਆ ਹਿੰਦੂ ਸਮਾਜ ਹਰ ਵਕਤ ਆਪਣੀ ਮੰਗ ਲੈ ਕੇ, ਮੇਰੀ ਗਊ ਰੋਡ ਤੇ ਫਿਰਦੀ ਹੈ, ਮੁੱਖ ਮੰਤਰੀ ਸਾਹਿਬ ਹਮਾਰੀ ਆਵਾਜ਼ ਸੁਣੋ, ਸਾਨੂੰ ਧਰਨੇ ਲਗਾਉਣੇ ਪੈਂਦੇ ਨੇ, ਸਾਨੂੰ ਪ੍ਰਦਰਸ਼ਨ ਕਰਨੇ ਪੈਂਦੇ ਨੇ। ਕਿਆ ਅਸੀਂ ਆਪਣਾ ਹੱਕ ਮੰਗ ਲਿਆ? ਅਸੀਂ ਅਗਰ ਕਹਿ ਤਾ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਜਿਹੜੀ ਮੇਰੀ ਗਾਂ ਰੋਡ ਤੇ ਫਿਰਦੀ ਹੈ, ਜਿਹੜਾ ਉਹ ਸੀਟ ਤੇ ਮੁੱਖ ਮੰਤਰੀ ਮੇਰਾ ਬੈਠਾ ਹੋਊਗਾ ਨਾ, ਉਹ ਜਿਹੜੀ ਗਾਂ ਮੇਰੀ ਰੋਡ ਤੇ ਕੂੜਾ ਖਾ ਰਹੀ ਹੋਊਗੀ, ਉਹ ਆਪਣੀ ਗਊਸ਼ਾਲਾ 'ਚ ਕੂੜਾ ਖਾ ਰਹੀ ਹੋਊਗੀ।
ਜੀ। ਸੋ ਇਹ ਸੀ ਸਾਡੇ ਨਾਲ ਹਿੰਦੂ ਨੇਤਾ ਰਜੀਵ ਟੰਡਨ, ਸੰਦੀਪ ਥਾਪਰ ਗੋਰਾ ਤੇ ਅਮਿਤ ਅਰੋੜਾ, ਜਿਨ੍ਹਾਂ ਦੀ ਮੰਗ ਹੈ ਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਹਿੰਦੂ ਹੋਣ ਤੇ ਜਿਹੜੇ ਆਉਣ ਵਾਲੇ ਨਗਰ ਨਿਗਮ ਚੋਣਾਂ ਨੇ ਉਸ ਦੇ ਵਿੱਚ ਵੀ ਜਿਹੜੀਆਂ ਪਾਰਟੀਆਂ ਨੇ ਉਹ ਹਿੰਦੂ ਚਿਹਰੇ ਵੱਧ ਤੋਂ ਵੱਧ ਉਤਾਰਨ। ਸੋ ਇਹਨਾਂ ਦੀ ਮੰਗ ਹੈ। ਤੋਂ ਸਵਾਲ ਇਹ ਖੜ੍ਹਾ ਹੁੰਦਾ ਹੈ ਕਿ ਇਹਨਾਂ ਦੀ ਜਿਹੜੀ ਇਹ ਮੰਗ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਕੀ ਪਾਰਟੀਆਂ ਇਸ ਦੇ ਉੱਪਰ ਧਿਆਨ ਰੱਖਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਨੀਲਕਮਲ ਮੋਨੂ ਦੇ ਨਾਲ ਮੈਂ ਦੀਪਕ ਕਤਿਆਲ ਤੇ ਨਾਲ ਮੇਰੇ ਸਹਿਯੋਗੀ ਸੁਨੀਲ ਸ਼ਿੰਗਾਰ, the summer news Ludhiana.